ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਦਲਵੀਰ, ਕੇਸਰੀ ਕਲੌਥ ਹਾਊਸ ਪੱਖੋ ਕੈਂਚੀਆਂ। ਉਮੀਦ ਕਰਦਾ ਸਾਰੇ ਜਣ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਆਪਾਂ ਤੁਹਾਡੇ ਲੈ ਕੇ ਆਏ ਜੀ ਕੱਟ ਪੀਸ। ਕੱਟ ਪੀਸ ਜਿਵੇਂ ਕਿ ਆਪਾਂ ਪਹਿਲਾਂ ਹੀ ਵੇਚ ਰਹੇ ਹਾਂਗੇ, ਉਹਦੇ ਵਿੱਚ ਹੋਰ ਕੱਟ ਪੀਸ ਆ ਗਏ ਤੇ ਅੱਜ ਵਾਲਾ ਜਿਹੜਾ ਆਪਾਂ ਬੋਰਾ ਖੋਲਣ ਜਾ ਰਹੇ ਹਾਂ ਹੈਗਾ ਜੀ ਕੈਮਰਿਕ ਦਾ, ਕੈਮਰਿਕ ਕਾਟਨ ਦਾ। ਏਕੇ ਟੈਕਸ ਦੇ ਪੀਸ ਆ ਗਏ ਜੀ। ਕੈਮਰਿਕ ਦੇ ਪੀਸ ਆਪਾਂ ਤੁਹਾਨੂੰ ਸਾਰੇ ਖੋਲ ਕੇ ਦਿਖਾ ਦਿੰਨੇ ਹੈਗੇ। ਪਹਿਲਾਂ ਵੀ ਆਪਾਂ ਵੇਚ ਹੀ ਰਹੇ ਹਾਂ, ਰੇਟ ਉਹੀ ਇਹਦਾ ਸੱਤ ਸੌ ਰੁਪਏ ਕਿਲੋ ਜੀ। ਪੀਸ ਬਹੁਤ ਆ ਗਏ, ਪਹਿਲਾਂ ਘੱਟੋ ਘੱਟ ਪੰਜਾਹ ਸੱਠ ਕਿਲੋ ਦਾ ਬੋਰਾ ਹੈਗਾ ਜੀ। ਰੰਗ ਡਿਜ਼ਾਈਨ ਚੈੱਕ ਕਰ ਲਓ। ਲਓ ਜੀ, ਕੈਮਰਿਕ ਦੇ ਪੀਸ ਆ ਗਏ ਏਕੇ ਟੈਕਸ ਦੇ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ ਗਏ ਜੀ। ਆਜੋ ਕੇਰਾਂ, ਸਾਰੇ ਪੀਸ ਕੈਮਰਿਕ ਦੇ ਆ ਜੀ। ਲਓ ਜੀ, ਏਕੇ ਟੈਕਸ ਦੇ ਪੀਸ ਨੇ ਸਾਰੇ ਕੈਮਰਿਕ ਦੇ, ਸੱਤ ਸੌ ਰੁਪਏ ਕਿਲੋ ਆ ਗਏ, ਜਿੰਨੇ ਮਰਜ਼ੀ ਲੈ ਜਾਓ ਆ ਕੇ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ ਗਏ ਜੀ, ਪਹਿਲਾਂ ਨਾਲੋਂ ਵੀ ਸੋਹਣੇ ਸੋਹਣੇ ਡਿਜ਼ਾਈਨ ਆ ਗਏ। ਆ ਲਓ, ਦੇਖੋ ਕਿੰਨਾ ਪਿਆਰਾ ਡਿਜ਼ਾਈਨ ਆ ਜੀ। ਸੂਟ ਬਣਾ ਲਓ ਦੋ ਦੋ ਤਿੰਨ ਤਿੰਨ ਪੀਸ ਜੋੜ ਕੇ, ਪੂਰੇ ਸੋਹਣੇ ਸੋਹਣੇ ਰੰਗ ਨੇ, ਡਿਜ਼ਾਈਨ ਨੇ। ਲਓ ਜੀ, ਦੇਖੋ ਵੱਡੇ ਪੀਸ ਵੀ ਨੇ ਸਾਰੇ ਇਹਦੇ ਚ। ਕੈਮਰਿਕ ਦੇ ਪੀਸ ਆ ਸਾਰੇ ਜੀ ਏਕੇ ਟੈਕਸ ਦੇ। ਆ ਲਓ ਜੀ, ਆ ਵੀ ਡਿਜ਼ਾਈਨ ਬਹੁਤ ਸੋਹਣਾ ਗਾ। ਰੰਗ ਦੇਖੋ ਕਿੰਨੇ ਪਿਆਰੇ ਪਿਆਰੇ ਆ ਗਏ, ਸਾਰੇ ਏਕੇ ਟੈਕਸ ਦੇ ਪੀਸ ਨੇ ਜੀ। ਲਓ ਜੀ, ਆ ਜਾਓ ਕੇਰਾਂ ਜਲਦੀ ਤੋਂ ਜਲਦੀ ਕੇਸਰੀ ਕਲੌਥ ਹਾਊਸ ਪੱਖੋ ਕੈਂਚੀਆਂ। ਆਨਲਾਈਨ ਨਹੀਂ ਭੇਜਿਆ ਜਾਊਗਾ ਜੀ ਇਹ ਮਾਲ ਕੋਈ ਵੀ, ਦੁਕਾਨ ਤੋਂ ਆ ਕੇ ਲੈ ਜਾਓ ਪਸੰਦ ਕਰਕੇ, ਜਿੰਨਾ ਵੀ ਚਾਹੀਦਾ ਹੈਗਾ ਓਨਾ ਦੇ ਦਾਂਗੇ। ਲਓ ਜੀ, ਏਕੇ ਟੈਕਸ ਦੇ ਪੀਸ ਨੇ ਸਾਰੇ ਕੈਮਰਿਕ ਦੇ ਜੀ, ਪਿਓਰ ਕਾਟਨ। ਆਜੋ ਕੇਰਾਂ, ਜਿਵੇਂ ਕਿ ਗਾਹਕ ਵਿੱਚ ਮੁੜ ਕੇ ਗਏ ਸੀ ਕੈਮਰਿਕ ਦੇ ਪੀਸ ਨਹੀਂ ਹੈਗੇ ਜੀ, ਕੈਮਰਿਕ ਦੇ ਪੀਸ ਆ ਗਏ ਬਹੁਤ ਕਾਟਨ ਦੇ। ਆਜੋ ਕੇਰਾਂ ਜਲਦੀ ਤੋਂ ਜਲਦੀ, ਰੰਗ ਡਿਜ਼ਾਈਨ ਜਿੰਨੇ ਚਾਹੀਦੇ ਉਨੇ ਲੈ ਜਾਓ ਜੀ। ਆਏ ਆ, ਜਲਦੀ ਤੋਂ ਜਲਦੀ ਆਇਓ। ਜੇ ਤੁਸੀਂ ਬਾਅਦ ਚੋਂ ਆ ਕੇ ਕਹਿੰਦੇ ਹੋ ਵੀ ਉਹ ਪੀਸ ਹੈ ਨਹੀਂ ਵੀਰੇ ਜਿਹੜੇ ਫੋਟੋ 'ਚ ਦਿਖਾਏ ਸੀ, ਵੀਡੀਓ 'ਚ ਆਏ ਸੀ, ਵਿਕ ਜਾਂਦੇ ਆ ਜੀ ਨਾਲ ਦੀ ਨਾਲ, ਵੀਡੀਓ ਪਾਉਂਦੇ ਗਾਹਕ ਆ ਜਾਂਦੇ, ਇਸ ਕਰਕੇ ਜਲਦੀ ਤੋਂ ਜਲਦੀ ਲੈ ਜਾਇਆ ਕਰੋ ਜੀ। ਲੋ ਡਿਜ਼ਾਈਨ ਦੇਖੋ ਕਿੰਨੇ ਪਿਆਰੇ ਪਿਆਰੇ ਆ ਗਏ, ਪੂਰੇ ਸੋਹਣੇ ਸੋਹਣੇ ਡਿਜ਼ਾਈਨ ਆ, ਇਹਦੇ ਨਾਲ ਦੇ ਪਹਿਲਾਂ ਡਿਜ਼ਾਈਨ ਨਹੀਂ ਆਏ ਸੀ ਜੀ। ਰੰਗ ਪੂਰੇ ਗੂੜੇ ਨੇ। ਆ ਜਾਓ ਕੇਰਾਂ ਜਲਦੀ ਤੋਂ ਜਲਦੀ ਕੇਸਰੀ ਕਲੌਥ ਹਾਊਸ ਪੱਖੋ ਕੈਂਚੀਆਂ, ਮੋਗਾ ਰੋਡ ਤੇ ਆਪਣੀ ਦੁਕਾਨ ਆ ਜੀ। ਡਿਜ਼ਾਈਨ ਬਹੁਤ ਪਿਆਰੇ ਪਿਆਰੇ ਆ ਇਸ ਵਾਰ। ਆ ਜਾਓ ਕੇਰਾਂ ਜਲਦੀ ਤੋਂ ਜਲਦੀ ਕੇਸਰੀ ਕਲੌਥ ਹਾਊਸ ਪੱਖੋ ਕੈਂਚੀਆਂ। ਆ ਲੋ, ਡਿਜ਼ਾਈਨ ਸਾਰੇ ਸੋਹਣੇ ਸੋਹਣੇ ਆ ਜੀ। ਆ ਜਾਓ ਕੇਰਾਂ ਜਲਦੀ ਤੋਂ ਜਲਦੀ, ਜਿਹਨੂੰ ਕੱਟ ਪੀਸ ਚਾਹੀਦੇ ਨੇ, ਕੇਸਰੀ ਕਲੌਥ ਹਾਊਸ ਪੱਖੋ ਕੈਂਚੀਆਂ, ਮੋਗਾ ਰੋਡ ਤੇ ਆਪਣੀ ਦੁਕਾਨ ਆ ਜੀ। ਪੰਜ ਸੱਤ ਅੱਠ ਨੌਂ ਤਿੰਨ ਚਾਰ ਜ਼ੀਰੋ ਇੱਕ ਸੱਤ ਸੱਤ ਆਪਣਾ WhatsApp number ਆ, ਉਹ ਤੇ ਕੰਟੈਕਟ ਕਰ ਲਓ। ਜੇ ਕੋਈ ਨਹੀਂ ਪਤਾ ਲੱਗਦਾ ਕਿਸੇ ਨੂੰ ਦੱਸ ਦਾਂਗੇ। ਆ ਜਾਓ ਕੇਰਾਂ ਜਲਦੀ ਤੋਂ ਜਲਦੀ ਦੁਕਾਨ ਤੇ ਜੀ। ਵੀਡੀਓ ਵਧੀਆ ਲੱਗਦੀ ਆ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ ਜੀ।